ਬਟਾਲਾ ਦੇ ਗੁਰ ਨਾਨਕ ਨਗਰ ਵਿੱਚ ਬੱਚਾ ਨੇ ਮਾਮੂਲੀ ਝਗੜੇ ਨੂੰ ਲੈ ਕੇ ਹੋਇਆ ਮਾਮੂਲੀ ਵਿਵਾਦ ਇਹਨਾਂ ਵੱੰਦ ਗਿਆ ਕਿ 6 ਰੋਂਦ ਗੋਲੀਆਂ ਚਲਾਈਆਂ ਗਈਆਂ ਮੌਕੇ ਤੇ ਪਹੁੰਚੇ ਡੀਐਸਪੀ ਕਾਰ ਨੇ ਜਾਂਚ ਗੱਲਬਾਤ ਕਰਨ ਮੋਹਿਦ 베ਦੀ ਨੇ ਕਿਹਾ ਕਿ ਮੇਰਾ 6 ਸਾਲ ਦਾ ਬੇਟਾ ਹੈ ਜਿਸ ਦਾ ਗਲੀ ਦੇ ਕਿਸੇ ਬੱਚੇ ਨਾਲ ਝਗੜਾ ਹੋਇਆ ਜਿਸ ਤੋਂ ਬਾਅਦ ਮੇਰੀ ਪਤਨੀ ਨੂੰ ਬੱਚਿਆਂ ਦੇ ਪਰਿਵਾਰਕ ਵਾਲਿਆਂ ਨੇ ਬੁਰਾ ਭਲਾ ਕੀਤਾ ਤੇ ਮੈਨੂੰ ਵੀ ਫੋਨ ਤੇ ਮਾੜਾ ਬੋਲਿਆ ਜਿਸ ਤੋਂ ਮਗਰੋਂ ਜਦੋਂ ਮੈਂ ਘਰ ਆਇਆ ਤੇ ਮੈਂ ਉਹਨਾਂ ਨੂੰ ਪੁੱਛਿਆ ਤੇ ਮੈਨੂੰ ਧਮਕੀਆਂ ਮਿਲੀਆਂ ਨਾਲ ਹੀ ਮੇਰੇ ਤੇ ਗੋਲੀਆਂ ਚਲਾਈਆਂ ਮੈਂ ਖੁਦ ਪੰਜਾਬ ਪੁਲਿਸ ਵਿੱਚ ਮੁਲਾਜ਼ਮ ਹਾਂ ਜੇਕਰ ਮੇਰੀ ਇੱਥੇ ਸੁਣਵਾਈ ਨਾ ਹੋਈ ਤੇ ਮੈਂ ਉੱਪਰ ਤੱਕ ਜਾਵਾਂਗਾ ਦੂਸਰੀ ਧਰ ਦੀ ਔਰਤ ਨੇ ਕੀ ਕੀਤਾ ਮੇਰੇ بیٹے ਦੀ ਲੜਾਈ ਇਹਨਾਂ ਦੇ بیٹے ਨਾਲ ਹੋਈ ਪਹਿਲਾਂ ਬੱਚੇ ਦੀ ਮਾਂ ਨੇ ਸਾਡੇ ਘਰ ਆ ਕੇ ਗਾਲੀ ਗਲੋਚੀ ਕੀਤੀ ਫਿਰ ਆਪਣੇ ਪਤੀ ਤੇ ਹੋਰ ਲੋਕਾਂ ਨੂੰ ਲਿਆ ਕੇ ਗਾਲਾਂ ਕੱਢੀਆਂ ਤੇ ਇਹਨਾਂ ਕੋਲ ਹਥਿਆਰ ਵੀ ਸਨ ਜਦੋਂ ਇਹਨਾਂ ਸਾਡੇ ਤੇ ਗੋਲੀ ਚਲਾਈ ਫਿਰ ਬਚਾ ਲਈ ਮੇਰੇ ਸੋਹਰਾ ਸਾਹਿਬ ਨੇ ਗੋਲੀ ਚਲਾਈ ਮੈਂ ਗਰਭਤੀ ਹਾਂ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਬਟਾਲਾ ਦੇ ਗੁਰਨਾਨਕ ਨਗਰ ਦੀ ਕਟਨਾ ਮੇਰਾ ਨਾਮ ਸੁਖਦੀਪ कौर ਹੈ ਤੇ ਇਹ ਮੇਰਾ ਬੱਚਾ ਗਲੀ ਚ ਖੇਡਦਾ ਪਿਆ ਸੀ ਏ ਲੇਡੀ ਨੇ ਹਰ ਵਾਰੀ ਤਿੰਨ ਚਾਰ ਵਾਰੀ ਹੋ ਗਈ ਆ ਮੇਰੇ ਬੱਚੇ ਦੇ ਘਰ ਕੇ ਸਾਡੇ ਨਾਲ ਲੜਨ ਆਦੀ ਆ ਤੇ ਇਹਦੇ ਉਹਦੇ ਹਸਬੰਦ ਨੇ ਪੀਤੀ ਸੀ ਡਰਿੰਕ ਕੀਤੀ ਹੋਈ ਸੀ ਤੇ ਨਾਲ ਹੀ ਇਹਦੇ ਜੇਠ ਨੇ ਵੀ ਕੀਤੀ ਹੋਈ ਸੀ ਤੇ ਐਨੇ ਦੋਨੋਂ ਲੜਨ ਵਾਸਤੇ ਸਾਡੇ ਘਰ ਭੇਜਦੇ ਤੇ ਮੈਨੂੰ ਫੋਨ ਕਰਕੇ ਕਹਿੰਦੀ ਆ ਮੈਂ ਤੇ ਤੈਨੂੰ ਅੱਗੇ ਵੀ ਘੇਰ ਲੈਣਾ ਸੀ ਉਦੋਂ ਮੌਕਾ ਨਹੀਂ ਮਿਲਿਆ ਹੁਣ ਮੈਂ ਤੈਨੂੰ ਘੇਰਣ ਲੱਗੀ ਆ ਹੁਣ ਮੈਂ ਆਪਣੇ ਬੰਦੇ ਨੂੰ ਲੈ ਕੇ ਆਣ ਲੱਗੀ ਆ ਤੇ ਤੂੰ ਵੀ ਕੱਢ ਆਪਣਾ ਬੰਦਾ ਬਾਹਰ ਕਿੰਨੀ ਕਰ ਕਿੰਨੇ ਉਹ ਉਹਨਾਂ ਦੀ ਲੇਡੀ ਨੇ ਜਿਨ੍ਹਾਂ ਨੇ ਸਾਡੇ ਤੇ ਫਾਇਰ ਕੀਤੇ ਉਹਨਾਂ ਨੇ ਆ ਕੇ ਇੱਥੇ ਸਾਡੇ ਫਾਇਰ ਕੀਤੇ ਸੀ ਸਾਡੇ ਘਰ ਆ ਵੇਖੋ ਮੇਰੇ ਕੰਨ ਇੱਥੇ ਇੱਟ ਮਾਰੀ ਇਹਨਾਂ ਨੇ ਅਸੀਂ ਆਪਣਾ ਬਚਾ ਕਰਨ ਲਈ ਸਿਰਫ ਮੇਰੇ ਪਾਪਾ ਸੀਗੇ ਤੇ ਮੇਰੇ ਹਸਬੰਡ ਸੀਗੇ ਇਹਨਾਂ ਦੇ ਘਰੋਂ 30 40 ਬੰਦੇ ਆਏ ਸੀਗੇ ਉਹਨਾਂ ਨੇ ਕਾਫੀ ਮੁੰਡੇ ਲੈ ਕੇ ਆਏ ਸੀਗੇ 30 40 ਲੈ ਕੇ ਆਏ ਸੀਗੇ ਤੇ ਆਹ ਵੇਖੋ ਮੇਰੇ ਕੰਨ ਤੇ ਇੱਟਾਂ ਮੈਂ ਆਪਣੇ ਬੱਚੇ ਨੂੰ ਬਚਾ ਰਹੀ ਹੋ ਆਪਣੇ ਪਾਪਾ ਨੂੰ ਬਚਾ ਰਿਆ ਸੀਗਾ ਕਿ ਪਾਪਾ ਤੁਸੀਂ ਅੰਦਰ ਆਓ ਦਦ ਪਾਪਾ ਅੰਦਰ ਆਓ ਤੇ ਮੈਂ ਇਹਨੂੰ ਫੜਦੀ ਵੀ ਆ ਵੇਖੋ ਮੇਰੇ ਇੱਟਾਂ ਵੀ ਮਾਰਿਆ ਨਾਲ ਹੀ ਮੇਰੇ ਆ ਵੇਖੋ ਮੈਂ ਪ੍ਰੈਗਨੈਂਟ ਵੀ ਗਈਆਂ ਤੇ ਨਾਲ ਸ਼ੀਸ਼ੇ ਵੀ ਤੋੜੇ ਉਹਨਾਂ ਆ ਵੇਖੋ ਮੂੰਚੋ ਸਾਰਾ ਲਾਉ ਨਿਕਲਦਾ ਪਿਆ ਇੰਨੀ ਇੰਨਾ ਨੇ ਹੱਦ ਕੀਤੀ ਨਾ ਸਾਰੇ ਜਿੰਨੇ ਵੀ ਮੁੰਡੇ ਆਏ ਸੀ ਸਾਰਿਆਂ ਨੇ ਡਰਿੰਕ ਕੀਤੀ ਹੋਈ ਸੀ ਤੇ ਅੱਗੋਂ ਗੰਦੀ ਤੋਂ ਗੰਦੀ ਗਾਲ ਇੰਨੀ ਇੰਨਾ ਨੇ ਕੱਢੀ ਨਾ ਕਿ ਜਿਹੜੀ ਅਸੀਂ ਸੁਣ ਨਹੀਂ ਸਕਦੇ ਸੀ ਹਥਿਆਰ ਸੀ ਉਹਨਾਂ ਨੇ ਐਡਾ ਵੱਡਾ ਮੁੰਡੇ ਨੇ ਜੇ ਸਾਡੇ ਕੈਮਰੇਜ ਵੀ ਆਇਆ ਵਾ ਐਡਾ ਵੱਡਾ ਉਹ ਵੀ ਫੜਿਆ ਸੀਗਾ ਦਾਤਰ ਵੀ ਫੜਿਆ ਸੀਗਾ ਤੇ ਉਹਨਾਂ ਨੇ ਪਿਸਟਲ ਵੀ ਫੜੇ ਸੀਗੇ ਮੁੰਡੇ ਜਿਹੜੇ ਬਗੈਰ ਤਾਂ ਬਾਹਰੋਂ ਲੈ ਕੇ ਆਏ ਸੀਗੇ ਆਊਟਸਾਈਡਰ ਉਹ ਲੈ ਕੇ ਆਏ ਸੀਗੇ ਉਹ ਵਾਲੇ ਮੁੰਡਿਆਂ ਨੇ ਦਾਤਰ ਉਹ ਪਿਸਤੋਲਾਂ ਵੀ ਫੜੀਆਂ ਸੀ ਉਹਨਾਂ ਕੋ ਕਿੱਡੇ ਵੱਡੇ ਪਿਸਟਲ ਸੀ ਉਹਨਾਂ ਨੇ ਚਲਾਏ ਸਾਡੇ ਵੱਲ ਸਾਡਾ ਦਰਵਾਜ਼ਾ ਵੀ ਭੰਨਿਆ ਉਹਨਾਂ ਨੇ ਜੋ ਜੋ ਦੀ ਬਾਅਦ ਕਹਿੰਦੇ ਸੀ ਕਿ ਤੁਹਾਡੇ ਜਿਹੜੇ ਦੋਸਤ ਸੀਗੇ ਸਾਡੇ ਘਰੇ ਆਏ ਸੀਗੇ ਤੇ ਗਾੜੀ ਕੋਲ ਕੱਡੇ ਸੀਗੇ ਬਾਅਦ ਮੈਂ ਮਸਾ ਸੀਗਾ ਮੁੰਡੇ ਦੀ ਗੱਲ ਕਰਦਾ ਹਾਂਜੀ ਮੁੰਡੇ ਮਸਾ ਸੀਗਾ ਤੇ ਫੋਨ ਤੇ ਕਾਲ ਹੋਈ ਸੀ ਕਿ ਸਾਤੇ ਵਿੱਚ ਉਹਨਾਂ ਦੀ ਉਹਨਾਂ ਦੀ ਲੇਡੀ ਆਈ ਖੁਦ ਸਾਡੇ ਨਾਲ ਲੜਨ ਵਾਸਤੇ ਮੇਰੀ ਗੱਲ ਹੋਈ ਆ ਫੋਨ ਤੇ ਉਹਨਾਂ ਦੀ ਲੇਡੀ ਆਈ ਖੁਦ ਸਾਡੇ ਨਾਲ ਲੜਨ ਵਾਸਤੇ ਪਾਪਾ ਨੇ ਮੈਨੂੰ ਕਿਹਾ ਕਿ ਤੂੰ ਪਿੱਛੇ ਹੋ ਕਿ ਨਾ ਕੋਈ ਗੱਲ ਨਾ ਹੋਵੇ ਕਿ ਮੈਂ ਪ੍ਰੈਗਨੈਂਟ ਆ ਤੇ ਪਾਪਾ ਕਹਿੰਦੇ ਮੈਂ ਗੱਲ ਕਰਾਂ ਮੈਂ ਕਹਾ ਨਹੀਂ ਪਾਪਾ ਮੈਂ ਆਰਾਮ ਨਾਲ ਗੱਲ ਕਰ ਲੈਂਦੀ ਆ ਤੇ ਉਹ ਲੇਡੀ ਕਹਿੰਦੀ ਪਾਪਾ ਨੂੰ ਆ ਖੁਦ ਬੋਲੀ ਆ ਕਹਿੰਦੀ ਤੂੰ ਕੋ ਨੂੰ ਨਾ ਬੋਲਣ ਵਾਲਾ ਪਾਪਾ ਨੂੰ ਕਹਿੰਦੀ ਪਾਪਾ ਕਹਿੰਦੇ ਤੂੰ ਲੇਡੀ ਆ ਨਾ ਆਰਾਮ ਨਾਲ ਗੱਲ ਕਰ ਤੂੰ ਆਰਾਮ ਨਾਲ ਗੱਲ ਕਰ ਤੇ ਅੱਗੋ ਕਹਿੰਦੀ ਆ ਖਲੋ ਜਾ ਮੈਂ ਆਪਣੇ ਬੰਦੇ ਨੂੰ ਫੋਨ ਕਰਦੀ ਆ ਉਹਨੇ ਅੱਗੋ ਇੰਨੀ ਗੱਲ ਕਹੀ ਤੇ ਪਾਪਾ ਕਹਿੰਦੇ ਕਰ ਲੈ ਪਾਪਾ ਨੇ ਕਿਹਾ ਕਰ ਲੈ ਤੇ ਉਹਨੇ ਸਿੱਧੀ ਹੀ ਪਾਪਾ ਨੂੰ ਪਾਪਾ ਬਜ਼ੁਰਗਾਂ ਉਹਨਾਂ ਨੂੰ ਸਿੱਧੀ ਇੰਨੀ ਗੰਦੀ ਗਾਹੜ ਕੱਢ ਕੇ ਉਹਨਾਂ ਨੂੰ ਕਹਿੰਦਾ ਵਾ ਕਿ ਖੜ ਜਾ ਮੈਂ ਆਉਣਾ ਆ ਇੱਥੇ ਮੁੰਡੇ ਲੈ ਕੇ ਸਾਡੇ ਵੱਲੋਂ ਫਾਇਲ ਕੀਤੀ ਗਈ ਸੀ ਹਾਂਜੀ ਫਾਇਲ ਨਹੀਂ ਸਾਡੇ ਵੱਲੋਂ ਨਹੀਂ ਚਲਾਈ ਗਈ ਉਹਨਾਂ ਵੱਲੋਂ ਹੀ ਚਲਾਈਆਂ ਗਈਆਂ ਅਸੀਂ ਤਾਂ ਆਪਣਾ ਬਚਾਅ ਕੀਤਾ ਦਰਵਾਜ਼ੇ ਬੰਦ ਕਰਕੇ ਕੋਠੇ ਵੇਖੋ ਕਿੰਨਾ ਦੇ ਤੁਹਾਡੇ ਵੀਡੀਓ ਬਣੀ ਸੀ ਜਦੋਂ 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 ਉਹਨਾਂ ਨੇ ਸਾਡੇ ਤੇ ਕੀਤਾ ਵਾ ਸੈਲਫ ਡਿਫੈਂਸ ਲਈ ਫਿਰ ਥੋੜਾ ਬੋਤਾ ਤਾਂ ਕੰਨਾ ਹੀ ਪੈਣਾ ਸੀ ਮੇਰਾ ਬੱਚਾ ਸੀਗਾ ਉਹ ਆਪਣੇ ਪਾਪਾ ਨੂੰ ਬਚਾਰਿਆ ਦਾਦੂ ਪਾਪਾ ਨੂੰ ਬਚਾਰਿਆ ਅਸੀਂ ਤਾਂ ਫਿਰ ਕੰਨਾ ਜੀ ਸੈਲਫ ਪੈਂਸ ਲਈ ਕਾਦੇ ਵਾਸਤੇ ਹੁੰਦੇ ਫਿਰ ਠੀਕ ਆ ਜੇ ਜੇ ਮੰਨੋ ਜੇ ਮੰਨੋ ਥੋੜੀ ਬੋਤੀ ਜੇ ਆਈ ਵੀ ਆ ਠੀਕ ਰੋਲ ਭਈ ਨਾਮ ਲੱਗ ਗਿਆ ਨਾਮ ਮੇਰਾ ਮੋਹਿਦ ਵਦੀਆ ਜੀ ਕਿਹੜੀ ਜਗ੍ਹਾ ਦਾ ਮੈਂ ਗੁਨਾਨਗਰ ਕੀ ਗੱਲ ਹੋ ਰਹੀ ਹੈ ਗੱਲ ਕੁਛ ਨਹੀਂ ਮੈਂ ਜੀ ਬਾਹਰ ਸੀ ਅਮਰਸਰ ਠੀਕ ਹੈ ਜੀ ਮੇਰੀ ਵਾਈਫ ਸੀ ਘਰੇ ਬੱਚੇ ਸੀ ਘਰੇ ਜੀ ਬੱਚੇ ਆਪਾਂ ਚ ਗਲੀ ਚ ਖੇਡਦੇ ਹੋਣੇ ਆ ਠੀਕ ਹੈ ਜੀ ਕੋਈ ਬੱਚੇ ਦੀ ਆਪਾਂ ਚ ਗੱਲ ਬੇ ਬੇਟਾ ਮੇਰਾ 6 ਸਾਲ ਦਾ ਤੇ ਇਹਨਾਂ ਦੀ ਆਪਾਂ ਚ ਗੱਲ ਹੋਈ ਆ ਤੇ ਉਹ ਕਹਿੰਦਾ ਕਿ ਘਰ ਆ ਗਿਆ ਹਨਾ ਮੇਟਾ ਮੇਰਾ ਮੰਮਾ ਨੂੰ ਕਹਿੰਦਾ ਕਿ ਮੰਮਾ ਗੱਲ ਹੋ ਗਈ ਆ ਜੋ ਕਹਿੰਦੇ ਕੋਈ ਗੱਲ ਨਹੀਂ ਇਹਦੀ ਮੰਮਾ ਦਾ ਫੋਨ ਆਇਆ ਹਨਾ ਭਾਬੀ ਨੂੰ ਤੇ ਉਹ ਕਹਿੰਦੀ ਕਿ ਆਪਣੇ ਬੱਚੇ ਨੂੰ ਸੰਭਾਗ ਕੇ ਰੱਖੋ ਤੇ ਫਿਰ ਤੁਸੀਂ ਨਾ ਕਿਉਂਕਿ ਜਦੋਂ ਇਹੀ ਵੇਖਿਆ ਨੂੰ ਕੁਛ ਇਹ ਦੀ ਰਾਜੇ ਦੀ ਘਰ ਦੀ ਜਿਹੜਾ ਇਹਦਾ ਮੁੰਡਾ ਆ ਸੁਰੇਂਦਰ ਦਾ ਠੀਕ ਹੈ ਜੀ ਚਲੋ ਉਹਨੇ ਇੰਨੀ ਗੱਲ ਕੀਤੀ ਉਹ ਕਹਿੰਦੀ ਕਿ ਤੁਸੀਂ ਪਹਿਰੇ ਘਰ ਆ ਕੇ ਗੱਲ ਕਰ ਉਹ ਘਰ ਆ ਗਿਆ ਰ ਦਾਦਾ ਆ ਗਿਆ ਘਰ ਸੁਰਿੰਦਰ ਸਿੰਘ ਉਹ ਘਰ ਆਇਆ ਉਹ ਆ ਕੇ ਕਹਿੰਦਾ ਕਿ ਇਹ ਹਾਂ ਬੀਬਾ ਕੀ ਗੱਲ ਹੋਈ ਆ ਤੇ ਉਹ ਕਹਿੰਦੀ ਅੰਕਲ ਤੁਸੀਂ ਅੰਦਰ ਆ ਜਾਓ ਅੰਦਰ ਬੈਠ ਕੇ ਗੱਲ ਕਰ ਲੋ ਨਹੀਂ ਤੁਹਾਨੂੰ ਮੇਰਾ ਪਤਾ ਨਹੀਂ ਆ ਅੱਗੇ ਮੈਂ ਗਲੀ 'ਚ ਗੋਲੀਆਂ ਚਲਾਈਆਂ ਕਿੰਨੀਆਂ ਠੀਕ ਹੈ ਜੀ ਅੱਜ ਪਹਿਲਾਂ ਪਰਚੇ ਘਟਾ ਕੇ ਵੇਖੋ ਇਹਨੇ ਪਹਿਲਾਂ ਵੀ ਗਲੀ 'ਚ ਫੈਰ ਮਾਰੇ ਹੋਇਆ ਚਲੋ ਇੰਨੀ ਗੱਲ ਹੋਈ ਆ ਫਿਰ ਕਹਿੰਦਾ ਇਹ ਮੋਹਿਤ ਨੂੰ ਪੁੱਛੋ ਮੈਂ ਕਿੱਡਾ ਤਕੜਾ ਬੰਦਮਾਸ਼ ਆ ਮੋਹਿਤ ਨੂੰ ਪਤਾ ਮੈਂ ਅੱਗੇ ਕਿੱਦਾਂ ਗੋਲੀਆਂ ਚਲਾਉਣਾ ਇਹਨੇ ਮੇਰੇ ਕਾਨੂੰ ਫੋਨ ਲਾਤਾ ਜੀ ਕਹਿੰਦਾ ਹਾਂ ਵੀ ਕੀ ਗੱਲ ਆ ਮੈਨੂੰ ਫੋਨ ਤੇ ਬੋਲੇ ਅਗੇ ਵੇਖਿਆ ਇਹ ਉੱਤੇ ਚੜੇਦੇ ਹੀ ਨਹੀਂ ਪਿਓ ਪੁੱਤ ਨੂੰ ਸਾਰੇ ਉੱਤੇ ਹੀ ਮੇਰੇ ਕੋਲ ਵਗੈਰਾ ਵੀਡੀਓ ਪਈ ਆ ਠੀਕ ਹੈ ਮੈਂ ਇੱਥੋਂ ਤੁਰ ਕੇ ਗਿਆ ਵਾ ਮੈਂ ਕਿਹਾ ਹਾਂ ਦੱਸ ਕੀ ਗੱਲ ਆ ਠੀਕ ਹੈ ਮੇਰੇ ਕੋਲ ਦੱਤਾ ਠੀਕ ਹੈ ਮੈਂ ਆਪਣੀ ਸੇਫਟੀ ਲਈ ਲੈ ਗਿਆ ਮੇਰੇ ਕੋਈ ਵੈਪਨ ਕੁਝ ਨਹੀਂ ਹੈਗਾ ਉੱਥੇ ਤੱਕ ਮੈਂ ਕੱਲਾ ਗਿਆ ਮੇਰੇ ਨਾਲ ਸੱਜਣ ਸੀਗੇ ਮੇਰੇ ਉਹ ਨਾਲ ਆਏ ਸੀਗੇ ਠੀਕ ਹੈ ਇਹ ਮੇਰੇ ਭਰਾ ਦੇ ਹੱਥੀ ਵੀ ਪਿਆ ਇੰਨੇ ਮੇਰੇ ਮੁੜ ਕੇ ਇੱਟ ਮਾਰੀ ਆ ਕੋਠੇ ਇੰਨੇ ਮੁੜ ਕੇ ਫਾਇਰ ਮਾਰੇ ਇਹਦੇ ਸੁਰਿੰਦਰ ਪਿਓ ਨੇ ਤਿੰਨ ਫਾਇਰ ਮੇਰੇ ਮਾਰੇ ਆ ਠੀਕ ਹੈ ਥੱਲੇ ਨੂੰ ਤਾਂ ਵੀ ਮੁੜ ਕੇ ਫੇਰ ਫਾਇਰ ਮਾਰ ਲਾ ਪਿਆ ਇਨੇ ਘੱਟੋ ਘੱਟ ਵੀ 10 ਤੋਂ 15 ਫਾਇਲ ਮਾਰੀ ਸ਼ੇਰ ਕੋਲ ਮੇਰੇ ਕੋਲ ਇੱਕ ਡਿਪਟੀ ਸਾਹਿਬ ਕੋਲ ਹਲਤ ਕਮਾਰਜੀ ਕੋ ਠੀਕ ਹੈ ਜੀ ਤੇ ਕੰਮ ਕੀ ਕਰਦਿੰਦੇ ਆ ਕੰਮ ਇਸ ਨਿਆਰੇ ਦਾ ਇਹਦੀ ਫਾਈਨਾਂਸ ਵੀਨ ਵਾਲੀ ਠੀਕ ਹੈ ਰੋਜ਼ ਸ਼ਾਮੀ ਡਰਿੰਕ ਕਰਕੇ ਵੱਡ ਘੱਟ ਬੋਲਦਾ ਆ ਆਪਣਾ ਕੋਈ ਇਨਾਂ ਦਾ ਮਤਲਬ ਹੀ ਹੈ ਨਹੀਂ ਇਨਾਂ ਠੀਕ ਹੈ ਜੇ ਬੱਚਿਆਂ ਦੀ ਗੱਲ ਤੂੰ ਬੱਚਿਆਂ ਦੀ ਗੱਲ ਮਕਾ ਲਿਆ ਯਾਰ ਤੂੰ ਸਿਆਣਾ ਵਾਂ ਦਾੜੀ ਤੇਰੇ ਚਿੱਟੀ ਹੈ ਤੂੰ ਕੀ ਕਰਨਿਆ ਤੂੰ ਜਨਾਨੀ ਨੂੰ ਘਰ ਹੱਤੀ ਪੈਣਾ ਬੰਦੇ ਘਰ ਨਹੀਂ ਦਾ ਮਤਲਬ ਹੀ ਨਹੀਂ ਬੰਦਾ ਜਨਾਨੀ ਨੂੰ ਉੱਥੇ ਬੈਣਾ ਜਦੋਂ ਮੈਂ ਆਇਆ ਫਿਰ ਥੱਲੇ ਨਹੀਂ ਆਇਆ ਕਰੋ ਫਿਰ ਬੰਦਿਆਂ ਨਾਲ ਗੱਲ ਕਰ ਫਿਰ ਇਹਨੇ ਫੈਰ ਮਾਰਨੀ ਸ਼ੁਰੂ ਕਰ ਦਿੱਤੇ ਮੁੜਕੇ ਇਹਨੇ ਕੋਠੇ ਉਨੇ ਇੱਟਾਂ ਮਾਰਨੀ ਸ਼ੁਰੂ ਕਰਤੀਆਂ ਠੀਕ ਹੈ ਜੀ ਇੱਟ ਮਾਰੀ ਆ ਲੱਤ ਦੇ ਵਜਿ ਖਬੀ ਲੱਤ ਦੇ ਮੇਰੇ ਆ ਪਿੱਠ ਦੇ ਵੇਖ ਲੋ ਠੀਕ ਹੈ ਜੀ ਉੱਤੋਂ ਇੱਟਾਂ ਮਾਰੀਆਂ ਫੈਰ ਮਾਰੇ ਆ ਬੰਦੇ ਨੇ ਮੇਰੇ ਸੱਜਣ ਆ ਉਹਨਾਂ ਦੇ ਖੋਲ ਲੱਗੇ ਜੀ ਨਾਲ ਠੀਕ ਹੈ ਛਰਲੇ ਲੱਗੇ ਨਾਲ ਉਹਨਾਂ ਦੇ ਇੱਕ ਖੱਬੇ ਮੋਢੇ ਤੇ ਆ ਇੱਕ ਆਜ ਇਹਨਾਂ ਹੀ ਲੱਗਾ ਜੀ ਕਿਨੇ ਇੰਜੜ ਹੋਏ ਤਾਂ ਦੋ ਬੰਦੇ ਹੋਏ ਆ ਜੀ ਠੀਕ ਹੈ ਜੀ ਤੀਜਾ ਮੈਂ ਆ ਮੇਰੇ ਮੇਰੇ ਵਜ੍ਹਾ ਤੇ ਮਾਸ ਮੁਖਰਾ ਬਾੜਦਾ ਹੁੰਦਾ ਤੀਜਾ ਮੈਂ ਆ ਜੀ ਠੀਕ ਹੈ ਜੀ ਦੂਜੀ ਪਾਰਟੀ ਨੂੰ ਮੌਕੇ ਤੇ ਭਜੀ ਰਿਹਾ ਹਾਂ ਹਾਂ ਮੌਕੇ ਤੇ ਹੈਗੀ ਸੀਗੀ ਡਿਪਟੀ ਸਾਹਿਬ ਨੂੰ ਮਿਲੇ ਨੇ ਉਸੇ ਵੀ ਅੰਦਰ ਬੈਠੇ ਮੁੜ ਕੇ ਪਤਾ ਨਹੀਂ ਕਿੱਥੇ ਚਲ ਗਏ ਆ ਜੀ ਕੀ ਚੱਲ ਰਿਹਾ ਮੈਂ ਤਾਂ ਇਨਸਾਫ ਚਾਹੁੰਦਾ ਜੀ ਇਹਨਾਂ ਦੇ ਮੁਕਦਮਾ ਦਰਜ ਹੋਣਾ ਚਾਹੀਦਾ 307 ਦਾ ਜੀ ਠੀਕ ਹੈ ਜੀ ਇਹਨਾਂ ਨੇ ਇੱਟਾਂ ਮਾਰੀਆਂ ਮੈਂ ਮੁਲਾਜ਼ਮ ਐ ਛੋਟਾ ਕੀ ਮੇਰੀ ਸੁਣਵਾਈ ਨਹੀਂ ਹੋਏਗੀ ਅਫਸਰ ਨੇ ਮੇਰੇ ਤੇ ਅਫਸਰ ਇਹ ਇਦਾਂ ਕਰਨਗੇ ਮੇਰੇ ਨਾਲ ਤੇ ਕੀ ਗੱਲ ਛੋਟੇ ਮੁਲਾਜ਼ਮ ਨੂੰ ਕੀ ਸੁਣਵਾਈ ਐਨੀ ਇਹ ਜਨਾਨੀ ਨੂੰ ਹੱਥੀ ਪੈਣਗੇ ਆਂਗੇ ਤੇ ਮੈਨੂੰ ਅੱਗੇ ਕਹਿ ਰਹੇ ਆ ਤੂੰ ਮੁਲਾਜ਼ਮ ਐ ਤੈਨੂੰ ਕੀ ਲੋਡਸ਼ੀ ਉੱ ਮੈਂ ਪੰਜਾਬ ਵਿੱਚ ਠੀਕ ਹੈ ਜੀ ਇੱਥੇ ਬਟਾਲੀ ਲੱਗਾ ਰਿਆ ਮੈਂ ਅੱਗੇ ਵੀ ਇਹਨਾਂ ਨਸ਼ਾ ਫੜ ਕੇ ਦਿੱਤਾ ਘਟੋ ਘਟ ਹੋਂ ਤੱਕ ਮੈਂ 10 ਕਿਲੋ ਹਿਰੋਇਨ ਫੜਾ ਛੱਡੀ ਬਟਾਲੀ ਚ ਇਹਨਾਂ ਨੂੰ ਠੀਕ ਹੈ ਜੀ ਤੇ ਫਿਰ ਇਹਨਾਂ ਨੇ ਮੇਰੇ ਤੇ ਆ ਕੀ ਕੀਤਾ ਉਤੋਂ ਮੈਨੂੰ ਕਹਿੰਦੇ ਤੂੰ ਮੁਲਾਜ਼ਮ ਆ ਤੈਨੂੰ ਕੀ ਲੋੜੀ ਉਹਦੇ ਘਰ ਲੱਗੇ ਜਾਣ ਦੀ ਕਿਉਂ ਮੈਂ ਉਥੋਂ ਕਰਕੇ ਗੋਲੀਆਂ ਖਾ ਲੈ ਮੇਰੀ ਜਨਾਨੀ ਛੱਤਰ ਖਾ ਲੈ ਕਿੰਨੀ ਨਾਲ ਕਿੰਨੀ ਵਈ ਡਿਪਟੀ ਸਾਹਿਬ ਨੇ ਠੀਕ ਹੈ ਜੀ ਐਸਐਚਓ ਵੀ ਮੈਨੂੰ ਕਹਿ ਰਿਆ ਸੀ ਵਲਿਆਂ ਨਾਲ ਕਿਉਂ ਛੋਟੇ ਮਨ ਜਿਹੜਾ ਕੋਈ ਸੁਣਾਈ ਸੁਣਾਈ ਨਹੀਂ ਹੈਗੀ ਠੀਕ ਹੈ ਜੀ ਮੈਂ ਚੰਡੀਗੜ੍ਹ ਫੋਨ ਲਵਾਇ 307 ਦਾ ਮਕਦਮਾ ਬੰਦਾ 307 ਦਾ ਮਕਦਮਾ ਦਰਜ ਹੋਣਾ ਚਾਹੀਦਾ ਇਹਨਾਂ ਤੇ ਵੀ ਉਹ ਪੁੱਤਾਂ ਦੇ ਤੁਹਾਨੂੰ ਬਗੈਰਾਂ ਮੈਂ ਵੀਡੀਓ ਦੇ ਦਾਂਗਾ ਆ ਵੇਖ ਲਓ ਗੋਲੀਆਂ ਚਲਾਉਂਦੇ ਦੀਆਂ